ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੱਗੇ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਸਾਰਿਆਂ ਤੋਂ ਪਹਿਲਾਂ ਤਾਂ ਅੱਜ ਮੈਂ ਪਹਿਲਾਂ ਉੱਠ ਗਈ, ਉੱਠ ਕੇ ਦੁਬਾਰਾ ਫੇਰ ਨੀਂਦ ਆ ਗਈ। ਫਿਰ ਮੇਰੀ ਮੰਮੀ ਮੈਨੂੰ ਗਿਆਰਾਂ ਵਜੇ ਉਠਾ ਕੇ ਲੈ ਕੇ ਆਈ। ਮਤਲਬ ਇੱਕ ਦਿਨ ਦਾ ਜਦੋਂ ਆਪਣਾ ਉੱਠਣਾ ਹੀ ਲੇਟ ਹੋ ਜਾਏ ਤਾਂ ਨਹਾਉਣਾ ਧੋਣਾ ਸਾਰੇ ਕੰਮ ਹੀ ਲੇਟ ਹੋ ਜਾਂਦੇ ਨੇ। ਉਵੇਂ ਅੱਜ ਮੇਰੇ ਵੀ ਹੋ ਗਿਆ ਦਿਨ ਦਾ। ਹੁਣ ਵੱਜ ਰਹੇ ਨੇ ਦੁਪਹਿਰ ਦੇ ਤਿੰਨ, ਜਦੋਂ ਕਿ ਹਜੇ ਤੱਕ ਮੈਂ ਨਹਾਈ ਨਹੀਂ ਹੈਗੀ। ਨਹਾ ਧੋ ਕੇ ਕਰਦੀ ਹਾਂ ਤੁਹਾਡੇ ਨਾਲ ਬਾਕੀ ਦੀ ਗੱਲ। ਮਸ਼ੀਨ ਜਾ ਰਹੀ ਹੈ ਪਾਣੀ ਦੀ ਭਰੀ। ਕਿੰਨੇ ਦਿਨ ਲਗਾਤਾਰ ਹੋ ਗਏ, ਤਾਂ ਵੀ ਕੱਪੜੇ ਖਤਮ ਹੋਣ ਵਾਲੇ ਨਹੀਂ ਹੋ ਰਹੇ। ਐਨੇ ਜ਼ਿਆਦਾ ਕੱਪੜੇ ਹੋ ਗਏ ਧੋਣ ਵਾਲੇ। ਅਤੇ ਮੈਂ ਨਹਾ ਕੇ ਹੁੰਦੀ ਹਾਂ ਥੋੜ੍ਹਾ ਜਿਹਾ ਤਿਆਰ ਅਤੇ ਫਿਰ ਤੁਹਾਨੂੰ ਮਿਲਦੀ ਆਂਗੀ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ। ਨਹਾ ਧੋ ਕੇ ਹੋ ਗਏ ਤਿਆਰ ਅਤੇ ਮੰਮੀ ਲੱਗ ਰਹੀ ਹੈ ਸਿਰ ਵਾਹੁਣ ਫਟਾਫਟ, ਹਨਾ ਮੰਮੀ? ਕੱਲ੍ਹ ਖੋਲ੍ਹਿਆ ਨਹੀਂ ਹੈਗਾ ਮੈਨੇ ਸਿਰ ਆਪਦਾ।
ਤਾਂ ਹੀ ਜੁੜ ਗਿਆ।
ਉਲਝਣਾਂ ਜ਼ਿਆਦਾ ਪੈ ਗਈਆਂ।
ਉਲਝਣਾਂ ਵੱਧ ਪੈ ਜਾਂਦੀਆਂ ਨੇ।
ਵੱਧ ਹੀ ਉਲਝ ਗਿਆ ਸਿਰ ਮੇਰਾ। ਫਿਰ ਸੇਵਾ ਕੀ ਕੀ ਕਰਾਂਗੇ ਮੰਮੀ?
ਕੰਮ ਕਰਾਈ ਬਸ, ਕੱਪੜੇ ਲੀੜੇ ਸਾਂਭ ਸਮਾਈ ਆ ਦੇ ਕਿੰਨਾ ਲੱਗਿਆ ਪਿਆ ਹੈ।
ਕੰਮ ਹੀ ਨਹੀਂ ਮੁੱਕਦਾ ਹੈਗਾ ਆਪਣੇ ਤਾਂ।
ਹੋਰ ਹੁਣ
ਚਲੋ ਹੁਣ ਅਸੀਂ ਚੱਲੇ ਚੁੱਲ੍ਹੇ ਕੋਲ, ਮੰਮੀ ਨਾਲ ਕਰਾਈਏ ਥੋੜ੍ਹਾ ਜਿਹਾ ਕੰਮ ਸਾਫ ਸਫਾਈ 'ਚ। ਵਿਚਾਰੀ ਸਾਰਾ ਦਿਨ ਇਕੱਲੀ ਓ ਲੱਗੀ ਰਹਿੰਦੀ ਹੈ। ਚੱਲ ਮੰਮੀ, ਤੁਸੀਂ ਦੇਖੋ ਮੇਰੇ ਚੱਲਣ 'ਚ ਕੋਈ ਫਰਕ ਪਿਆ ਜਾਂ ਨਹੀਂ, ਜ਼ਰੂਰ ਤੋਂ ਦੱਸਿਓ ਕਮੈਂਟ ਕਰਕੇ। ਵੀ ਲੱਤਾਂ ਪਹਿਲਾਂ ਜਿੰਨੀਆਂ ਕੰਬਦੀਆਂ ਨੇ ਕਿ ਠੀਕ ਨੇ? ਮਤਲਬ ਸਟੈਪ ਜਿਵੇਂ ਪਹਿਲਾਂ ਚੱਕਦੀ ਸੀ ਉਵੇਂ ਚੱਕਿਆ ਜਾਂਦਾ, ਜਾਂ ਤਾਂ ਫਿਰ ਸਟੈਪ ਵੀ ਪੈਰ ਇੱਧਰ ਸੁਣਦਾ ਹੁੰਦਾ ਹੈ। ਮੈਂ ਤਾਂ ਉੱਚੀ ਬੋਲਦੀ ਹਾਂ। ਬਾਅਦ ਦੱਸਿਓ ਵੀ ਲੱਤਾਂ ਮੇਰੀਆਂ ਕਿੰਨਾ ਕੁ ਗੇੜਾ ਖਾਂਦੀਆਂ ਨੇ, ਕਿੰਨਾ ਕੁ ਫਰਕ ਲੱਗਦਾ ਹੈਗਾ। ਬਾਕੀ ਤੁਹਾਨੂੰ ਉੱਥੇ ਬੈਠ ਕੇ ਜ਼ਿਆਦਾ ਪਤਾ ਲੱਗੂਗਾ। ਫਿਰ ਉਰੇ ਬੈਠ ਕੇ ਮੈਂ ਮਾਂਜੂੰਗੀ ਥੋੜ੍ਹੇ ਜਿਹੇ ਭਾਂਡੇ, ਮੇਰੀ ਮੰਮੀ ਦੀ ਥੋੜ੍ਹੀ ਜਿਹੀ ਹੈਲਪ ਕਰੂੰ ਅਤੇ ਫਿਰ ਇੱਕ ਅੱਧੇ ਦਿਨ 'ਚ ਲਾਵਾਂਗੇ ਚੁੱਲ੍ਹੇ ਨੂੰ ਮਿੱਟੀ। ਜਿਵੇਂ ਮੀਂਹਾਂ ਨੇ ਮੀਂਹਾਂ ਨੇ ਸਾਰੇ ਹੀ ਖਰਾਬ ਕਰਤਾ, ਤਾਂ ਹੁਣ ਇਹਨੂੰ ਵੀ ਮਿੱਟੀ ਮੁੱਟੀ ਲਾਉਣੀ ਹੈਗੀ ਅਤੇ ਭਾਂਡੇ ਵਗੈਰਾ ਸਾਫ਼ ਕਰਦੇ। ਮੰਮੀ, ਪੀੜ੍ਹੀ ਕਿੱਥੇ ਬੈਠਣ ਨੂੰ?
ਆ ਪਈ ਆ, ਮੈਂ ਲਿਆਉਣੀ ਆ, ਗੰਦ ਫੜ ਲੈ।
ਹਾਏ, ਮੈਂ ਆਪ ਹੀ ਖੜ ਗਈ। ਡਿੱਗਦੀ ਵੀ ਨਹੀਂ, ਹਲਦੀ ਵੀ ਨਹੀਂ, ਹੈ ਨਾ? ਕੀ ਹਾਲ ਰਹੀ ਆ?
ਇੱਧਰ ਇੱਧਰ ਦਾ ਨਾ।
ਹੂੰ, ਜਿੱਥੇ ਜੇ ਮਰਜ਼ੀ ਡਰ, ਬਸ ਮੈਨੂੰ ਬੈਠਣ ਵੇਲੇ ਡਰ ਲੱਗਦਾ।
ਬੈਠ ਗਈ। ਹੁਣ ਮਾਂਜਦੇ ਭਾਂਡੇ। ਇੱਕ ਦਿਨ ਨਿੱਕੂ ਨੇ ਮੇਰੇ ਨਾਲ ਇੰਨੇ ਭਾਂਡੇ ਸਾਫ਼ ਕਰਾਏ ਸੀ। ਕਮੈਂਟ ਵੀ ਆਏ ਮੈਨੂੰ ਵੀ ਨਿੱਕੂ ਤੋਂ ਹੀ ਮੰਜਾਉਣੇ ਸੀ।
ਅੱਜ ਅੱਜ ਵੀ ਆ ਕੇ ਗਿਆ ਨਿੱਕੂ ਦਾ, ਬਾਹਰੋਂ ਹੀ ਮੁੜ ਗਿਆ।
ਹੈ।
ਐ ਨਹੀਂ ਪਤਾ ਲੱਗਿਆ ਵਿਚਾਰੇ ਨੂੰ ਇੱਧਰ। ਮੈਂ ਤਾਂ ਹੱਥ ਮਾਰਿਆ, ਮੈਂ ਕਿਹਾ ਆ ਜਾ, ਵਾਪਸ ਮੁੜ ਗਿਆ ਤਾਂ ਵੀ ਉਹਨੂੰ ਲੱਗਿਆ ਵੀ ਕਿਤੇ ਤੂੰ ਉੱਧਰ ਹੈਗੀ।
ਹਮ।
ਉੱਠ ਗਏ।
ਉਹਨਾਂ ਨੂੰ ਤਾਂ ਅੱਜ ਚੌ ਚੜ ਰਿਹਾ, ਬਿਆਸ ਜਾਣਗੇ ਬੁੱਲੇ ਰਾਤ ਨੂੰ। ਚੌ ਚੜ ਰਿਹਾ ਇਹ ਆਪਾਂ ਨੂੰ ਵੀ ਪਹਿਲਾਂ ਹੀ ਹੁੰਦਾ ਸੀ ਹਨਾ, ਛੋਟੇ ਛੋਟੇ ਹੁੰਦੇ ਨੂੰ ਵੀ ਟ੍ਰੇਨ ਟਰੂਨ ਚਾੜਾਂਗੇ, ਕਰਾਂਗੇ। ਜਿਵੇਂ ਜਿਵੇਂ ਟਾਈਮ ਬਦਲ ਜਾਂਦਾ ਹੈ ਹੋਏ ਸਾਰਾ ਕੁਛ ਹੀ ਚੇਂਜ ਹੋ ਜਾਂਦਾ ਹੈ। ਇਹ ਤਾਂ ਸੋਚਿਆ ਵੀ ਨਹੀਂ ਸੀ ਵੀ ਐਵੇਂ ਦਾ ਚੇਂਜ ਹੋਊਗਾ ਕੋਈ ਜ਼ਿੰਦਗੀ 'ਚ। ਐਂ ਲੱਗਦਾ ਸੀ ਇਦੋਂ ਵੀ ਵੱਧ ਘੁੰਮਾਂ ਫਿਰਾਂਗੇ, ਪਰ ਚੌਦਾਂ ਸਾਲ ਐਵੇਂ ਨਿਕਲ ਗਏ ਸਾਰੇ ਅੰਦਰ ਬੈਠੇ ਬੈਠੇ ਹੀ ਬਸ। ਸਾਰਾ ਦਿਨ ਹਨੇਰੇ 'ਚ ਬਾਲੇ ਗਿਣੀ ਜਾਓ, ਘੜੀਆਂ ਦੇਖੀ ਜਾਓ।
ਹੋਰ ਹੁਣ ਵੀ ਰੱਬ ਸੁੱਖ ਰੱਖੇ, ਦਵਾਈ ਲੱਗ ਜੇ।
ਹੂੰ।
ਹੁਣ ਵੀ ਮੈਂ ਕਿਹਾ ਰੱਬ ਸੁੱਖ ਰੱਖੇ, ਠੀਕ ਹੋ ਜੇ।
ਹੂੰ ਹੂੰ। ਲੋਕੀ ਮੇਰੀ ਤਾਂ ਮੇਰੀ ਅੱਗੇ ਮੇਰੇ ਭੈਣ ਭਰਾਵਾਂ ਦੀ ਵੀ ਟੈਨਸ਼ਨ ਲੈਂਦੇ ਨੇ ਵੀ ਮੇਰੀ ਫੈਮਿਲੀ ਦਾ ਕੋਈ ਨਾ ਕੋਈ ਬਾਹਰ ਚਲਿਆ ਜਾਵੇ, ਸੈੱਟ ਹੋ ਜੇ ਸਾਰਾ ਕੁਛ।
ਹੂੰ। ਹੂੰ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਦੇਖ ਕੇ।
ਆਏ ਪਤਾ ਨਹੀਂ ਕੀ।
ਹੂੰ। ਇਹ ਹੁੰਦੀ ਹੈ ਨਾ ਸੱਚੀ ਜੀ ਫਿਕਰ। ਲਓ ਜੀ, ਭਾਂਡੇ ਮਾਏ ਮਾਂਜ ਜਿੰਨੇ ਕੁ ਹੈਗੇ ਸੀਗੇ ਸਾਰੇ ਭਾਂਡੇ ਮਾਂਜਤੇ। ਉਸ ਤੋਂ ਬਾਅਦ ਪਾਣੀ ਦੀ ਲੱਗੀ ਪਿਆਸ, ਪਾਣੀ ਪੀ ਕੇ ਹੁਣ ਫੇਰ ਆ ਮੰਜਾ ਭਰਿਆ ਪਿਆ ਕੱਪੜਿਆਂ ਦਾ ਜਿਹੜਾ ਕੱਲ੍ਹ ਖਾਲੀ ਕੀਤਾ ਸੀ, ਅੱਜ ਹੋਰ ਧੋਤੇ। ਤੇ ਇਸ ਤੋਂ ਬਾਅਦ ਪਾਣੀ ਪੀ ਕੇ ਫਿਰ ਸਾਰੇ ਕੱਪੜੇ ਜਿੰਨੇ ਕੁ ਵੀ ਤੈਅ ਹੋਣਗੇ ਤੈਅ ਮਾਰ ਕੇ ਚੱਲਾਂਗੇ ਉੱਧਰਲੇ ਘਰ। ਹੁਣ ਹੋ ਜਾਣਾ ਚੱਪਲਾਂ ਕੱਢ ਕੇ ਉੱਪਰ, ਕਿਉਂਕਿ ਅੱਧੇ ਤਾਂ ਕੱਪੜੇ ਮੈंने ਆਪਦੇ ਨੀਚੇ ਦੱਬ ਰੱਖੇ ਨੇ। ਜਿਹਨੂੰ ਛੇਤੀ ਤੈਅ ਮਾਰਨੇ ਆਉਂਦੇ ਨੇ ਉਹ ਆ ਸਕਦਾ।
ਨਾਲ ਦੀ ਨਾ ਬੈਗ 'ਚ ਪਾ ਮਮਤਾ ਇਹਨਾਂ ਨੂੰ ਤੈਅ ਮਾਰ ਕੇ, ਇਹੀ ਦੁਬਾਰੇ ਫਿਰ ਤੈਅ ਖੁੱਲ ਜਾਂਦੇ ਨੇ।
ਕਿਹੜੇ ਬੈਗ 'ਚ ਪਾਵਾਂ? ਹਾਂ, ਬੈਗ 'ਚ ਪਾਣਾ।
ਹਾਂ, ਪਾ ਦੇ।
ਸਹੀ ਗੱਲ, ਅੱਧੇ ਤਾਂ ਕੱਲ੍ਹ ਵਾਲੀ ਪਏ ਨੇ।
ਨਾ, ਆਹੀ ਤੀ ਤੇਰਾ ਕੱਲਾ ਸੂਟ ਰਹਿ ਗਿਆ ਤੀ ਕੱਲ ਵਾਲੇ ਦਾ।
ਇਹ ਪਾ ਕੇ ਵੀ ਮੈਂ ਵੀਡੀਓ ਬਣਾਉਣੀ ਹੈਗੀ, ਬਹੁਤ ਛੇਤੀ ਬਣਾਉਣੀ
ਹਾਂ ਹਾਂ, ਇਹ ਪਾ ਕੇ ਵੀਡੀਓ ਬਣਾਉਣੀ ਹੈ ਤੇ।
ਹੈ ਨਾ।
ਹਾਂ।
ਆਹੀ ਪਾ ਕੇ ਲਾਈਵ ਕਰਦੀਆਂ।
ਹਾਂ ਸੱਚ, ਲਾਈਵ ਲਾਈਵ ਬਾਰੇ ਦੱਸਣਾ ਭੁੱਲ ਗਈ। ਕੱਲ੍ਹ ਨੂੰ ਜ਼ਰੂਰ ਕਰੂੰਗੀ ਲਾਈਵ, ਸਾਰੇ ਜਣਿਆਂ ਨੇ ਜੁੜਨਾ ਲਾਈਵ ਦੇ ਨਾਲ। ਮੇਰੇ ਤਾਂ ਦਿਮਾਗ ਚੋਂ ਹੀ ਨਿਕਲ ਗਈ ਸੀ।
ਹਾਂ, ਤਾਂ ਹੀ ਕਹਿੰਦੀ ਮੈਂ ਆਹ ਸੂਟ ਪਾ ਕੇ।
ਤੇ ਕਿਸੇ ਨੇ ਮੈਨੂੰ ਮਤਲਬ ਕਮੈਂਟ ਕਰਿਆ ਸੀ ਵੀ ਜੇ ਤੁਹਾਡਾ ਵਾਚ ਟਾਈਮ ਪੂਰਾ ਨਹੀਂ ਹੋ ਰਿਹਾ ਹੈਗਾ, ਤੁਸੀਂ ਲਾਈਵ ਕਰਨਾ ਸਟਾਰਟ ਕਰੋ। ਅਤੇ ਮੈਂ ਫਿਰ ਕਾਫੀ ਮੈਨੂੰ ਨੌਲੇਜ ਵਗੈਰਾ ਇਕੱਠੀ ਕਰੀ, ਕਿਉਂਕਿ ਮੈਨੂੰ ਕੁਛ ਪਤਾ ਨਹੀਂ ਸੀ ਲਾਈਵ ਬਾਰੇ। ਅਤੇ ਹੁਣ ਮੈਂ ਸੋਚ ਰਹੀ ਵੀ ਹਾਂ, ਕੱਲ੍ਹ ਨੂੰ ਮੈਂ ਲਾਈਵ ਕਰਾਂ ਅਤੇ ਸਾਰੇ ਜਣਿਆਂ ਨੇ ਜੁੜਨਾ ਲਾਈਵ ਦੇ ਨਾਲ। ਲਾਈਵ ਆਪਣਾ ਹੋਊਗਾ ਸ਼ਾਮ ਨੂੰ ਪੰਜ ਵਜੇ ਦਾ, ਸਾਰੇ ਜਣੇ ਜੁੜੋ। ਬਾਕੀ ਇੰਸਟਾਗ੍ਰਾਮ 'ਤੇ ਸਟੋਰੀ ਵੀ ਚੈੱਕ ਕਰ ਸਕਦੇ ਹੋ, ਸਟੋਰੀ ਵੀ ਲਗਾਉਂਗੀ ਮੈਂ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਕੋਈ ਮੇਰਾ ਬਲੌਗ ਨਹੀਂ ਦੇਖਦਾ, ਤਾਂ ਇੰਸਟਾ 'ਤੇ ਸਟੋਰੀ ਵੀ ਲੱਗੂਗੀ।
ਸਾਰੇ ਤੈਅ ਮਾਰ ਮਾਰ ਕੇ ਬੈਗ 'ਚ ਪਾਈ ਚੱਲ ਨਾਲ ਦੀ ਨਾਲ।
ਸਿੱਟਣਾ ਮੈਨੂੰ। ਉਧਰ ਮੰਮੀ ਲੱਭ ਰਹੀ ਹੈ ਛੱਜ, ਉਹ ਥੋੜ੍ਹੀ ਜਿਹੀ ਮੱਕੀ ਪਈ ਹੈ, ਇਹਨੂੰ ਲਵਾਈ ਸੀਗੀ ਧੁੱਪ ਤੇ ਛੰਡ ਛੰਡ ਕੇ ਪਾਊਗੀ। ਦੇਖੋ ਇੱਧਰ ਕੱਪੜਿਆਂ ਦੀ ਸਾਂਭ ਸਫਾਈ ਮੈंने ਵਾਹਵਾ ਦੀ ਕਰਤੀ ਹੈ, ਜਿੰਨੇ ਕੁ ਦੀ ਹੋਈ, ਥੋੜ੍ਹੇ ਜਿਹੇ ਰਹਿ ਗਏ ਨੇ ਤੇ ਇੰਨਾ ਮੇਰੇ ਤੋਂ ਕੰਮ ਨਹੀਂ ਬਣਦਾ। ਉੱਧਰ ਦਾ ਪਪੀਤਾ ਆਪਣਾ, ਪਪੀਤੇ 'ਤੇ ਬਹੁਤ ਸਾਰੇ ਛੋਟੇ ਛੋਟੇ ਪੌਦੇ ਲੱਗ ਰਹੇ। ਹੁਣ ਤਾਂ ਤੁਹਾਨੂੰ ਵੀ ਮਤਲਬ ਉਹ ਪੱਤੇ ਦਿਖ ਰਹੇ ਨੇ ਹੈ ਨਾ ਮੂਹਰੇ, ਪੱਤਿਆਂ ਦੇ ਵਿੱਚ ਦੀ ਨਹੀਂ ਦਿਖ ਰਿਹਾ। ਜਦੋਂ ਮੈਂ ਖੜੀ ਹੋਊਂਗੀ ਤੁਹਾਨੂੰ ਫੇਰ ਦਿਖਾਊਂਗੀ ਕਦੇ। ਆਹ ਦੇਖੀ ਮੇਰੀ ਲੱਗੀ ਹੋਈ ਆ ਫਟਾਫਟ ਮੱਕੀ ਨੂੰ ਛੰਡ ਛੰਡਾਈ ਕਰਕੇ ਇਹਨੂੰ ਥੈਲੇ 'ਚ ਪਾ ਕੇ ਇਹਨੂੰ ਵੀ ਅੰਦਰ ਰੱਖਣਾ, ਸਾਂਭ ਸਫਾਈ ਬਹੁਤ ਜ਼ਰੂਰੀ ਹੈ। ਅਤੇ ਉੱਧਰ ਮੇਰਾ ਬ੍ਰਦਰ ਵੀ ਐਵੇਂ ਛੋਟੇ ਛੋਟੇ ਕੰਮ ਕਰਦਾ ਫਿਰਦਾ ਹੈਗਾ। ਘਰ ਬਿਲਕੁਲ ਐਵੇਂ ਸੈਟਿੰਗ ਜਿਹੀ ਹੱਲ ਗਈ ਅਤੇ ਬਸ ਦੁਬਾਰਾ ਸੈਟਿੰਗ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਨਾ ਮੰਮੀ?
ਹੈਂ?
ਸਾਂਭਦੀ ਮੱਕੀ?
ਹਾਂ, ਬਸ ਆਹ ਛੰਡ ਕੇ ਪਾ ਪੂਰੀਆਂ ਕੀੜੀਆਂ ਵੜ ਗਈਆਂ ਇਹਦੇ ਵਿੱਚ।
ਠੀਕ ਹੈ, ਛੰਡ।
ਨਿੱਕੂ ਦੇ ਦਾ।
ਮਾਸੀ ਕਰੀਏ ਗਲਾਸ ਦੇ ਦੇ, ਉਹ ਮਾਸੀ ਨੂੰ ਫੜਾ ਦੇ।
तोता इसमें होता हूँ मैं जल्दी।
ਕੇ ਦਿਖਾ ਦੇ। ਪੇਰੈਂਟ ਕਾਲ।
आगे तोता मैं अन्नी दूर हो जिंदा। रेड पे होता है पानी, पानी पे होता है रेड, रेड पे होता है पानी, होता है रेड, रेड पे होता है पानी, पानी पे होता है रेड, रेड पे होता है पानी, पानी पे आ आ आ।
ਕੱਢ ਲਾ ਕਿਵੇਂ?
ਪੀ ਲਿਆ।
ਜਿਵੇਂ ਬਾਹਲੀ ਜ਼ੋਰ ਜਿਹਾ ਲਾ ਕੇ ਬੋਲਣ ਲੱਗ ਗਿਆ।
रेड पे होता है भाई, भाई पे होता है रे।
ਦਿਖਾਓ।
पे होता है भाई, मेरे को देखना।
ਦਿਖਾ।
ਖਾ ਕੇ ਦਵਾਈ ਲੈ ਕੇ ਹਟੀ ਆਂ ਤੇ ਲੱਗੀ ਸੀ ਸੌਣ। ਉਸ ਤੋਂ ਪਹਿਲਾਂ ਸੋਚਿਆ ਬਲੌਗ ਦਾ ਲਾਸਟ ਲਾਵਾਂ ਵੀ, ਮਤਲਬ ਐਂਡ ਕਰ ਦੇਵਾਂ ਬਲੌਗ ਦਾ। ਰਾਤ ਦੇ ਵੱਜ ਗਿਆ ਨੌ ਤੇ ਸਵੇਰ ਤੋਂ ਫੇਰ ਨਵਾਂ ਬਲੌਗ ਸਟਾਰਟ ਕਰਾਂਗੇ। ਤੇ ਕੱਲ੍ਹ ਨੂੰ ਲਾਈਵ ਹੋਣ ਦੀ ਵੀ ਸਲਾਹ ਹੈ ਕਿ ਵੀ ਕੱਲ੍ਹ ਨੂੰ ਚਾਰ ਵਜੇ ਲਾਈਵ ਹੋਣਾ ਹੈਗਾ ਤੇ ਲਾਈਵ ਦੇ ਵਿੱਚ ਜਿੰਨੇ ਵੀ ਹੋ ਸਕਦੇ ਵੱਧ ਤੋਂ ਵੱਧ ਭੈਣ ਭਰਾਵਾਂ ਨੇ ਜੁੜਨਾ ਹੈਗਾ, ਤਾਂ ਜੋ ਮੈਨੂੰ ਵੀ ਗੱਲਬਾਤ ਕਰਨੀ ਥੋੜ੍ਹੀ ਜਿਹੀ ਆਸਾਨ ਲੱਗੇ ਤੁਹਾਡੇ ਸਾਥ ਦੇ ਨਾਲ, ਕਿਉਂਕਿ ਹੁਣ ਬਸ ਇੱਕ ਮਹੀਨਾ ਹੀ ਰਹਿ ਗਿਆ। ਜੇ ਇੱਕ ਮਹੀਨੇ ਦੇ ਵਿੱਚ ਆਪਣਾ ਵਾਚ ਟਾਈਮ ਪੂਰਾ ਹੋ ਜਾਂਦਾ ਹੈ ਤਾਂ ਮੰਨ ਲਓ ਵੀ ਚੈਨਲ ਚੱਲ ਗਿਆ। ਜੇ ਇਸ ਇੱਕ ਮਹੀਨੇ 'ਚ ਵੀ ਨਹੀਂ ਪੂਰਾ ਹੁੰਦਾ ਤਾਂ ਜਿੰਨਾ ਆਪਣਾ ਇੱਕ ਮਹੀਨੇ ਦਾ ਵਧਿਆ ਕਰੂ, ਉਨਾ ਹੀ ਪਿਛਲੇ ਮਹੀਨੇ ਦਾ ਕੱਟ ਜਾਇਆ ਕਰੂਗਾ। ਇਸ ਤਰੀਕੇ ਦੇ ਨਾਲ ਚੱਲੂਗਾ। ਤੇ ਇਸ ਲਈ ਮੈਂ ਵਾਰ-ਵਾਰ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਵੀਡੀਓ ਨੂੰ ਇੱਕ ਤੋਂ ਵੱਧ ਵਾਰ ਵੀ ਦੇਖ ਲਿਆ ਕਰੋ। ਸੋ ਹੁਣ ਬਸ ਇਹੀ ਇੱਕ ਮਹੀਨਾ ਆਪਣੇ ਕੋਲ ਬਚਿਆ ਜਿਹਦੇ 'ਚ ਆਪਾਂ ਵੱਧ ਤੋਂ ਵੱਧ ਆਪਣਾ ਜਿੰਨਾ ਕੁ ਵੀ ਹੋ ਸਕਦਾ ਹੈ ਟਰਾਈ ਕਰ ਸਕਦੇ ਹਾਂ, ਜ਼ੋਰ ਲਗਾ ਸਕਦੇ ਹਾਂਗੇ ਤੇ ਅੱਗੇ ਲਾਈਫ 'ਚ ਸਕਸੈਸ ਮਤਲਬ ਹੋ ਸਕਦੇ ਹਾਂ। ਤੇ ਇੱਕ ਮਹੀਨੇ ਤੋਂ ਬਾਅਦ ਤਾਂ ਬਹੁਤ ਹੌਸਲਾ ਡਾਊਨ ਹੋ ਜਾਊਗਾ, ਇੱਕ ਮਹੀਨਾ ਬਚਿਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ, ਇੱਕ ਤੋਂ ਵੱਧ ਵਾਰ ਵੀ ਦੇਖ ਲਿਆ ਕਰੋ ਤੇ ਨਾਲ ਨਾਲ ਲਾਈਵ ਦੇ ਵਿੱਚ ਜੁੜਨਾ। ਹਫਤੇ 'ਚ ਸ਼ਾਮ ਦੇ ਚਾਰ ਵਜੇ ਕੱਲ੍ਹ ਨੂੰ ਮਮਤਾ ਧੀਮਾਨ ਨੂੰ ਲਾਈਵ ਦੇਖਣਾ ਜਮਾਂ ਨਹੀਂ ਭੁੱਲਣਾ ਹੈਗਾ, ਸਾਰਿਆਂ ਨੇ ਲਾਈਵ 'ਚ ਆਉਣਾ। ਬਾਏ।